ਇਸੇ ਕਲਰ ਕੰਬੀਨੇਸ਼ਨ ਕਰ ਰਹੇ ਸੀ। ਦੇ ਵਿੱਚ ਹੀ ਲੱਗਿਆ ਸੀ, ਤੁਹਾਡੀਆਂ ਸਾਲੀਆਂ ਲੱਗਦੀਆਂ। ਹੁਣ ਆਪਾਂ ਇੱਧਰ ਪਹੁੰਚੇ ਹੋਏ ਹਾਂ ਬੁਟੀਕ ਤੇ। ਤੁਸੀਂ ਵੀ ਅਗਰ ਗੰਗਾਨਗਰ ਦੇ ਨੇੜੇ ਏਰੀਏ ਦੇ ਹੈਗੇ ਆ, ਜੋ ਵੀ ਨੇੜੇ ਪਿੰਡਾਂ ਦੇ ਹੈਗੇ ਆ, ਤਾਂ ਤੁਸੀਂ ਇਸ ਬੁਟੀਕ ਤੇ ਵਿਜ਼ਿਟ ਜ਼ਰੂਰ ਕਰਿਓ ਤੇ ਅੱਜ ਵਾਲਾ ਵਲੌਗ ਵੀ ਤੁਸੀਂ ਦੇਖ ਲੈਣਾ, ਤੁਹਾਨੂੰ ਪਤਾ ਲੱਗ ਜੂਗਾ। ਇੱਧਰ ਤੁਹਾਡਾ ਵੀ ਅਸੀਂ ਸਕਰੀਨ ਤੇ ਫੋਨ ਨੰਬਰ ਵੀ ਸ਼ੋਅ ਕਰ ਦਾਂਗੇ, ਤੁਸੀਂ ਕੰਟੈਕਟ ਵਗੈਰਾ ਕਰਨਾ ਹੋਇਆ ਤਾਂ ਕਰ ਸਕਦੇ ਹੋ। ਰੇਸ਼ਮੀ ਡੋਰੀਆ ਕ੍ਰੀਏਸ਼ਨ ਬੁਟੀਕ, ਤੇ ਤੁਸੀਂ ਵੀ ਇੱਧਰ ਕੰਟੈਕਟ ਕਰ ਸਕਦੇ ਆ। ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰ ਦਾਂਗੇ ਤੁਹਾਨੂੰ। ਤੇ ਹੁਣ ਆਪਾਂ ਕਰਦੇ ਆ ਐਂਟਰੀ, ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਉਣੇ ਆ ਤੇ ਨਾਲੇ ਮਿਲਾਉਣੇ ਆ। ਇਹ ਮੇਰੀ ਫਰੈਂਡਸ ਹੈ ਜਿਨ੍ਹਾਂ ਦੇ ਬੁਟੀਕ ਹੈ। ਲੋ ਜੀ, ਅੰਦਰੋਂ ਬੁਟੀਕ ਇਸ ਤਰ੍ਹਾਂ ਦਾ ਲੱਗਦਾ।
ਹਾਂਜੀ, ਆਪ ਜਿਹੜੇ ਹੈਂਡ ਵਰਕ ਵਾਲੇ ਉਹ ਬਾਹਰ ਕਰਵਾਏ ਆ, ਉਹ ਦਿਖਾਵਾਂਗੇ ਰੁਕ ਕੇ, ਇੱਕ ਵਾਰ ਪੂਰਾ ਕੰਮ ਚੱਲ ਰਿਹਾ।
ਥ੍ਰੈਡ ਵਰਕ ਹੈ ਇਹ ਤਾਂ ਨਾ?
ਹਾਂਜੀ।
ਕਲਰ ਵੀ ਸੋਹਣਾ, ਕੋਟਨ ਦੇ ਉੱਤੇ ਹੈ ਥ੍ਰੈਡ ਵਰਕ।
ਘੇਰੇ ਤੇ ਵਿੱਚ ਪੈਚ ਵਰਕ।
ਇਹ ਪੈਚ ਵਰਕ ਕੀਤਾ ਹੋਇਆ ਨਾ?
ਹਾਂਜੀ।
ਔਰ ਇਧਰ ਕਰੀਮ ਕਲਰ ਦਾ ਹੈ ਤੇ ਮੈਰੂਨ ਤੇ ਯੈਲੋ, ਕਰੀਮ ਤੇ ਪਿੰਕ ਕਲਰ ਦਾ ਜਿਹੜਾ ਇਹ ਕੰਬੀਨੇਸ਼ਨ ਹੈ ਨਾ, ਵਿੱਚ ਗ੍ਰੀਨ ਕਲਰ ਦੀਆਂ ਪੱਤੀਆਂ ਬਣਾਈਆਂ ਹੋਈਆਂ।
ਹਾਂਜੀ।
ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਕਲਰ ਕਿੰਨਾ ਪਿਆਰਾ ਹੈ, ਕੱਪੜਾ ਵੀ ਸੌਫਟ ਹੈ। ਪੂਰੀ ਹੈ, ਸਫਾਈ ਤਾਂ ਬਹੁਤ ਹੈ। ਅਸੀਂ ਉਹਨਾਂ ਨੇ ਤਾਂ ਮੈਰਿਜ ਫੰਕਸ਼ਨ ਵਾਲੇ ਤਿਆਰ ਕਰਾਉਣੇ ਆ।
ਅੱਛਾ ਜੀ।
ਹਾਂ, ਥੋੜੇ ਹੈਵੀ ਤਿਆਰ ਕਰਾਉਣੇ ਆ ਨਾ।
ਠੀਕ ਹੈ, ਉਹਨਾਂ ਨੂੰ ਉੱਦਾਂ ਚਾਹੀਦੇ ਹਨ। ਉਹ ਫਿਰ ਇਦਾਂ ਨਾ ਵੀ ਹੁਣ ਆਪਣੇ ਇੱਥੇ ਗਰਮੀ ਦਾ ਸੀਜ਼ਨ ਆ ਗਿਆ, ਉਹ ਬਾਹਰਲਿਆਂ ਦੇ ਆਹ ਤਿਆਰ ਹੁੰਦੇ ਆ, ਉਹ ਬਾਹਰਲਿਆਂ ਦੇ।
ਗਰਮੀ ਦਾ ਸੀਜ਼ਨ ਆ, ਸਹੀ ਹੈ। ਹਾਂ, ਉਹਨਾਂ ਤਾਂ ਫਿਰ ਹੈਵੀ ਡਾਰਕ ਕਲਰ ਦੇ, ਉਧਰ ਤਾਂ ਹੈਵੀ ਤੇ ਡਾਰਕ ਕਲਰ ਦੇ ਚੱਲਣੇ ਆ ਨਾ।
ਹਾਂਜੀ, ਜਿੱਦਾਂ ਹੁਣ ਆਹ ਵੀ ਉਹਨਾਂ ਦਾ ਹੀ ਹੈ।
ਹਾਂ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਆ।
ਪਾਰਸਲ ਚਲੇ ਗਿਆ 40 ਸੂਟਾਂ ਦਾ ਜੀ।
ਹਾਂਜੀ।
ਸਫਾਈ ਬਹੁਤ ਆ, ਬਹੁਤ ਸੋਹਣੀ ਆ, ਵਧੀਆ ਹੈ। ਕਰ ਦੋ ਜੀ।
ਆਹ ਮੈਂ ਇਹ ਵੀ ਹੁਣ ਇਹਨਾਂ ਨੇ ਮੰਗਵਾਏ ਹੋਏ, ਉਹਨਾਂ ਦੇ ਕੋਈ ਫੰਕਸ਼ਨ ਸੀ।
ਇਹ ਕਿਸੇ ਨੇ ਤਿਆਰ ਕਰਵਾਇਆ?
ਹਾਂਜੀ, ਇਹ ਵੀ ਬਾਹਰ ਹੀ ਭੇਜੇ ਹੋਏ, ਅਮਰੀਕਾ 'ਚ ਹੀ ਆ ਉਹ ਵੀ।
ਅੱਛਾ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਨਾ।
ਬਹੁਤ ਸੋਹਣਾ ਕੱਪੜਾ ਵੀ ਬੜਾ ਪਿਆਰਾ ਹੈ।
ਇਹ ਹੈਂਡ ਵਰਕ ਕੀਤਾ ਹੋਇਆ?
ਹਾਂਜੀ, ਹੈਂਡ ਵਰਕ ਵਿੱਚ ਆ ਪੈਚ ਕੀਤਾ ਹੋਇਆ ਜਿੱਦਾਂ ਡਾਰਕ ਆਹ ਇਹਦਾ ਦੁਪੱਟਾ।
ਹੈਂਡ ਵਰਕ ਹੈ, ਪੈਚ, ਹਾਂ, ਪੈਚ ਵਰਕ ਹੈ।
ਹੋਇਆ ਜਿੱਦਾਂ।
ਅੱਛਾ, ਦੁਪੱਟਾ ਲੈਸ ਲਾ ਕੇ ਤਿਆਰ ਕੀਤਾ ਹੋਇਆ ਨਾ।
ਹਾਂਜੀ।
ਕਲਰ ਵੀ ਬਹੁਤ ਸੋਹਣਾ ਆ ਵੈਸੇ। ਇਹ ਕਿਹੜਾ ਕੱਪੜਾ ਵੱਜਦਾ?
ਇਹ ਕ੍ਰਸ਼।
ਕ੍ਰਸ਼।
ਹਾਂਜੀ,
ਅੱਛਾ, ਕ੍ਰਸ਼ ਦਾ ਆ। ਇਸ ਦੀ ਬਾਜੂ,
ਹਾਂਜੀ।
ਬਾਜੂ ਤੇ ਬਹੁਤ ਸੋਹਣਾ ਵਰਕ ਹੈ ਔਰ ਪੌਂਚੇ ਦੇ ਉੱਤੇ ਡਿਜ਼ਾਈਨ।
ਹਾਂਜੀ, ਪਹੁੰਚਿਆ ਤੇ ਹੈਵੀ ਸਲਵਾਰ ਜਿੱਦਾਂ ਜ਼ਿਆਦਾ ਲਾਈਕ ਕਰਦੇ ਆ।
ਤੇ ਮੈਂ ਇਹਨਾਂ ਦੀਆਂ ਤੁਸੀਂ ਫੋਟੋਆਂ ਭੇਜੀਆਂ ਸੀ ਉਹਨਾਂ ਨੂੰ, ਸ਼ੂਟ ਫੋਟੋਆਂ ਵੈਸੇ ਕੁਛ ਭੇਜਦੇ ਆ, ਆਪਾਂ ਰੈਡੀ ਕਰਵਾ ਕੇ ਰੱਖੇ ਹੋਏ ਸੀ।
ਹਾਂਜੀ ਹਾਂਜੀ ਹਾਂਜੀ, ਹਾਂ,
ਮੈਰੂਨ
ਇਹ ਟਿਸ਼ੂ ਵਾਲਾ ਹੈ ਕੀ ਕੱਪੜਾ?
ਨਹੀਂ, ਇਹ ਦੂਸਰਾ ਆ, ਸ਼ਿਮਰ ਦੇ ਵਿੱਚ।
ਇਹ ਸ਼ਿਮਰ।
ਅੱਛਾ, ਸ਼ਿਮਰ ਤੇ ਹੈ ਨਾ, ਸ਼ਿਮਰ ਤੇ ਹੈਂਡ ਵਰਕ ਕੀਤਾ ਹੋਇਆ ਹੈ ਸਾਰਾ।
ਹਾਂਜੀ। ਇਹ ਲਾਈਟ ਕਲਰ ਚ ਆ ਗਿਆ।
ਗੋਲਡਨ ਤੇ ਸਿਲਵਰ ਕਲਰ ਦਾ ਕੰਬੀਨੇਸ਼ਨ ਬਹੁਤ ਸੋਹਣਾ ਡਿਜ਼ਾਈਨ ਹੈ ਵੀ ਦੇਖੋ। ਗਲੇ ਤੇ ਹੈ ਡਿਜ਼ਾਈਨ।
ਹਾਂਜੀ, ਗਲੇ ਤੇ ਡਿਜ਼ਾਈਨ।
ਹਾਂਜੀ, ਘੇਰੇ ਤੇ ਵੀ ਆ ਜਾਂਦਾ।
ਪੂਰਾ ਜਿੱਦਾਂ ਇਹਦੀ ਬਾਜੂ ਵੀ ਹੈਵੀ ਹੈ।
ਅੱਛਾ, ਬਾਜੂ ਤੇ ਵੀ ਹੈ ਨਾ।
ਹਾਂਜੀ, ਆ ਲਓ।
ਅੱਛਾ, ਪੂਰੀ ਬਾਜੂ ਤੇ ਡਿਜ਼ਾਈਨ ਪੈ ਜਾਂਦਾ ਨਾ ਇਸ ਤਰ੍ਹਾਂ।
ਇਹਦੀ ਬਾਟਮ ਤੇ ਵੀ ਹੈ ਸ਼ਾਇਦ।
ਬਾਟਮ ਤੇ ਤਾਂ ਨਹੀਂ ਹੈ ਇਸ ਤੇ?
ਇਹ ਵੀ ਹੈਗਾ ਹੈ।
ਬਾਟਮ ਤੇ ਵੀ ਹੈਗੇ। ਇਹ ਬਾਜੂ ਵਾਲਾ ਹੀ ਹੋਊਗਾ ਨਾ ਡਿਜ਼ਾਈਨ?
ਹਾਂ, ਨਹੀਂ, ਬਾਟਮ ਤੇ ਥੋੜਾ ਛੋਟਾ।
ਅੱਛਾ। ਅੱਛਾ, ਆਹ ਵਾਲਾ ਹੈ ਨਾ। ਆਹ ਬਹੁਤ ਸੋਹਣਾ ਲਾਈਟ ਕਲਰ ਤੇ ਨਾ, ਕਿੰਨਾ
ਲਾਈਟ ਕਲਰ ਚ ਆ। ਹਾਂਜੀ।
ਹਾਂ, ਇਹਦਾ ਕਲਰ ਆਫ ਵਾਈਟ ਜਿਹਾ ਅੱਛਾ ਪਿਆ।
ਪਿਆਰਾ ਲੱਗ ਰਿਹਾ ਨਾ। ਆਫ ਵਾਈਟ ਤੇ ਬਹੁਤ ਪਿਆਰਾ ਹੈ।
ਬਾਟਮ ਪਲੇਨ ਆ।
ਅੱਛਾ, ਇਹਦੇ ਨਾਲ ਦੁਪੱਟਾ, ਸਲਵਾਰ ਦਾ ਕੱਪੜਾ ਤੇ ਡਾਈ ਟਾਈ ਵਾਲਾ ਡਿਜ਼ਾਈਨ ਹੈ ਨਾ ਦੁਪੱਟੇ ਤੇ।
ਹਾਂਜੀ। ਹਾਂ, ਡਾਈ
ਠੀਕ ਹੈ। ਆ ਲੈਸ ਲਾ ਕੇ ਤਿਆਰ ਕੀਤਾ ਹੋਇਆ ਬਰੀਕ ਬਰੀਕ।
ਫਿਨਿਸ਼ਿੰਗ ਨਿਕਲੀ
ਨਹੀਂ ਸੋਹਣਾ ਜੇਬ ਤੇ ਲੈ ਕੇ ਬੈਠਾ ਤੈਨੂੰ ਚੁੰਨੀ ਲੈਣੀ ਸੋਹਣਾ ਛੁੱਟੀ ਕਰ ਲੈ ਨਹੀਂ ਫਿਰ ਖੇਲੋ ਪੁੱਤ ਉਤਰ ਕੇ, ਨਹੀਂ ਤੇ ਫਿਰ
ਹੋਰ ਬਹਿ ਜਾਓ।
ਆ ਇਹਦੇ ਚ ਪੈਨਲਸ
ਇਵੇਂ ਥੋੜਾ ਹੁੰਦਾ ਹੈ।
ਮੈਰੂਨ ਕਲਰ ਦਾ। ਇਹ ਵੀ ਸਾਰਾ ਹੈਂਡ ਵਰਕ ਹੀ ਹੈ ਨਾ?
ਹਾਂਜੀ, ਇਹ ਵੀ ਹੈਂਡ ਵਰਕ।
ਸਾਰਾ ਹੈਂਡ ਵਰਕ ਹੈ ਨਾ। ਇਹ ਵਧੀਆ ਮੈਰਿਜ ਫੰਕਸ਼ਨ ਵਾਲਾ ਨਾ ਜਿਵੇਂ ਵਧੀਆ।
ਹਾਂਜੀ।
ਤੇ ਘੇਰੇ ਤੇ ਲੈਸ ਲੱਗੀ ਹੋਈ ਹੈ ਇੱਧਰ।
ਹਾਂਜੀ, ਘੇਰੇ ਤੇ ਵੀ ਲੈਸ, ਦੁਪੱਟੇ ਤੇ ਵੀ।
ਹਾਂ, ਘੇਰੇ ਤੇ ਆ ਤੇ ਦੁਪੱਟੇ ਤੇ ਵੀ ਨਾਲ ਹੀ ਹੈ ਨਾ।
ਹਾਂਜੀ, ਇਹਦੀ ਬਾਜੂ ਤੇ।
ਇਸ ਦਾ ਦੁਪੱਟਾ ਤਿਆਰ ਕਰਾਇਆ ਹੋਇਆ।
ਆ ਇਹਦੀ ਬਾਜੂ।
ਦੁਪੱਟੇ ਦਾ ਬਹੁਤ ਸੋਹਣਾ ਡਿਜ਼ਾਈਨ ਹੈ ਨਾ, ਗੋਟਾ ਲਾ ਕੇ ਤਿਆਰ ਕੀਤਾ ਹੋਇਆ।
ਹਾਂਜੀ, ਦੁਪੱਟਾ ਗੋਟਾ ਲਾ ਕੇ ਫੋਰ ਸਾਈਡ ਇਹਦਾ।
ਵਧੀਆ ਨਾਈਸ ਹੈ।
ਆ ਇਹਦੀ ਬਾਜੂ ਆ ਗਈ।
ਆ ਇਹਦੀ ਬਾਜੂ ਤੇ ਡਿਜ਼ਾਈਨ ਬਣਿਆ ਹੋਇਆ।
ਹਾਂਜੀ। ਆ ਇਹਦੀ ਸਲਵਾਰ।
ਅੱਛਾ, ਆਹ ਡਿਜ਼ਾਈਨ ਤਾਂ ਬਹੁਤ ਪਿਆਰਾ ਹੈ ਨਾ।
ਹਾਂਜੀ। ਇਹਦੇ ਨਾਲ ਦਾ ਇੱਕ ਸੂਟ ਸੀ, ਉਹ ਤਿੰਨ ਸੂਟ ਸੀ ਜਿੱਦਾਂ, ਉਹ ਸੇਲ ਹੋ ਗਏ, ਕਲਰ ਤਿਆਰ ਹੈ।
ਅੱਛਾ ਅੱਛਾ ਜੀ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੋਇਆ ਨਾ ਮੈਰੂਨ ਤੇ ਮਰਜੈਂਟਾ ਕਲਰ ਦਾ।
ਹਾਂਜੀ।
ਇਹ ਤਾਂ ਸਭ ਤੋਂ ਪਿਆਰਾ, ਇਹ ਤਾਂ ਹਰ ਕਿਸੇ ਦੇ ਬਰੀ ਦੇ ਵਿੱਚ ਹੁੰਦਾ ਹੀ ਹੁੰਦਾ ਮਰਜੈਂਟਾ ਕਲਰ ਦਾ ਨਾ, ਮੈਰੂਨ ਤੇ ਮਰਜੈਂਟਾ।
ਇਹ ਹੈਵੀ ਹੈ। ਹਾਂਜੀ।
ਤੇ ਇਸ ਤੇ ਵੀ ਘੇਰੇ ਤੇ ਔਰ ਚਾਕਾਂ ਤੇ ਹੈ ਨਾ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ।
ਹਾਂਜੀ, ਇਹ ਪੂਰਾ ਹੈਵੀ ਸੂਟ ਹੈ ਜਿੱਦਾਂ ਪੂਰਾ।
ਇਹ ਦੇਖੋ, ਕਲਰ ਕੰਬੀਨੇਸ਼ਨ ਵੀ ਬਹੁਤ ਹੈ, ਫਿਰੋਜੀ ਕਲਰ ਹੈ, ਗੋਲਡਨ ਸਿਲਵਰ ਦਾ ਕੰਬੀਨੇਸ਼ਨ ਬਹੁਤ ਸੋਹਣਾ। ਪੂਰਾ ਹੈਵੀ ਸੂਟ ਹੈ ਮੈਰਿਜ ਫੰਕਸ਼ਨ ਵਾਲਾ।
ਆ ਇਹਦੀਆਂ ਬਾਜੂ।
ਕਸਟਮਰ ਜ਼ਿਆਦਾ
ਉਹ ਤਾਂ ਬਹੁਤ ਪਿਆਰਾ ਡਿਜ਼ਾਈਨ ਹੈ ਬੋਟਮ ਵਾਲਾ ਤਾਂ। ਮੋਰ ਬਣਿਆ ਹੋਇਆ ਨਾ, ਬਹੁਤ ਹੀ ਸੋਹਣਾ।
ਹਾਂਜੀ।
ਇਹ ਸਟੋਨ ਵਰਕ ਹੈ?
ਹਾਂਜੀ, ਇਹ ਵਿੱਚ ਨਾ ਬੀਟਸ ਲਾਏ ਮੋਤੀ ਛੋਟੇ ਛੋਟੇ ਜਿਹੇ।
ਬੀਡਸ ਲਾਏ ਹੋਏ ਆ ਨਾ, ਕਲਰਫੁੱਲ ਬੀਡਸ ਹੈ ਨਾ। ਬਹੁਤ ਮਿਹਨਤ ਨਾਲ ਬਣਾਇਆ ਹੈ ਤੇ ਬਹੁਤ ਹੀ ਸੋਹਣਾ। ਤੇ ਆਹ ਵਾਲਾ ਡਿਜ਼ਾਈਨ ਵੀ ਕਿੰਨਾ ਸੋਹਣਾ ਨਾ।
ਹਾਂਜੀ।
ਇਸ ਤਰ੍ਹਾਂ ਦੇ ਪਸੰਦ ਕਰਦੇ ਨਾ ਫਿਰ ਹੈਵੀ ਸੂਟ ਤਾਂ ਫਿਰ। ਹਾਂ, ਬਹੁਤ ਪਿਆਰਾ ਡਿਜ਼ਾਈਨ ਆਹ ਵਾਲਾ ਤਾਂ।
ਨੇ ਜਿਹੜੇ ਹੁੰਦੇ ਆ।
ਹਾਂਜੀ, ਅੱਗੇ ਪਿੱਛੇ ਦੋਨੇ ਚਾਕਾਂ ਤੇ ਜਿੱਦਾਂ।
ਅੱਛਾ, ਅੱਗੇ ਪਿੱਛੇ ਚਾਕਾ ਤੇ ਆ ਗਿਆ।
ਹਾਂਜੀ।
ਠੀਕ ਹੈ। ਇਹਦਾ ਵੀ ਕਲਰ ਬਹੁਤ ਸੋਹਣਾ ਆ। ਇਹ ਕਿਹੜੇ ਕੱਪੜੇ 'ਚ ਹੈ?
ਇਹ ਜੂਟ।
ਜੂਟ 'ਚ ਹੈ? ਅੱਛਾ, ਪਿਓਰ ਜੂਟ ਦੇ ਵਿੱਚ ਹੈ ਨਾ। ਤੇ ਦੇਖੋ, ਅੰਬੀਆਂ ਵਾਲਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਬਣਿਆ ਹੋਇਆ ਨਾ।
ਆਏ ਹੋਏ।
ਤੇ ਸਾਰਾ ਥ੍ਰੈਡ ਵਰਕ ਹੈ, ਦਬਕੇ ਦਾ ਹੈ ਨਾ।
ਹਾਂਜੀ, ਇਹ ਸਾਰੇ ਹੈਂਡ ਵਰਕ ਹੀ ਆ, ਜਿੱਦਾਂ ਵੀ ਹੈਂਡ ਦੇ ਨਾਲ ਹੀ ਲੱਗਾ ਹੋਇਆ ਸਾਰਾ।
ਸਾਰਾ ਹੈਂਡ ਵਰਕ ਹੈ, ਬਹੁਤ ਸੋਹਣਾ।
ਹਾਂਜੀ।
ਬੜੀ ਮਿਹਨਤ ਦਾ ਕੰਮ ਹੁੰਦਾ ਨਾ ਸਾਰਾ। ਇਹ ਤਾਂ ਦੁਪੱਟਾ ਬਹੁਤ ਸੋਹਣਾ ਇਹਦਾ ਤਾਂ।
ਆ ਹਾਂਜੀ।
ਦੁਪੱਟਾ ਬਹੁਤ ਵਧੀਆ ਹੈ ਇਸਦਾ। ਆਹ ਵਧੀਆ ਇਦਾਂ ਦਾ ਲਾਈਟ ਜਿਹਾ ਕਲਰ ਦਾ ਨਾ।
ਇਹਦਾ ਦੁਪੱਟਾ ਜਦੋਂ ਰੈਡੀ ਹੋਣਾ ਫੇਰ ਫਿਨਿਸ਼ਿੰਗ ਬਹੁਤ ਵਧੀਆ।
ਹਾਂਜੀ ਹਾਂਜੀ। ਅੱਛਾ, ਦੁਪੱਟਾ ਹਜੇ ਰੈਡੀ ਕਰਨਾ ਇਹਦਾ?
ਇਹ ਫਿਰ ਇਦਾਂ ਕਰਿਆ ਸੀ ਨਾ ਵੀ ਕਸਟਮਰ ਦੇ ਅੱਗੇ ਅਸੀਂ ਦੁਪੱਟੇ ਜਦੋਂ ਪਹਿਲਾਂ ਕਰਵਾਏ ਨਾ, ਕੋਈ ਕਹਿੰਦਾ ਸੀ ਨਹੀਂ ਸਾਨੂੰ ਇਦਾਂ ਦਾ ਨਹੀਂ ਚਾਹੀਦਾ, ਫਿਰ ਮੈਂ ਦੁਪੱਟੇ ਅਸੀਂ ਡਾਈ ਕਰਾਉਣੋਂ ਹਟ ਗਏ।
ਅੱਛਾ, ਹਾਂ, ਵੀ ਕੋਈ ਡਾਈ ਡਾਈ ਵਾਲਾ ਕਰਾਉਣਾ ਜਾਂ ਸਿੰਪਲ ਕਰਾਉਣਾ ਹਨਾ।
ਹਾਂਜੀ, ਵੀ ਡਾਈ ਡਾਈ ਕਰਾਉਣਾ, ਕਿਸੇ ਨੇ ਸਿੰਗਲ ਰੱਖਣਾ, ਜਿੱਦਾਂ ਵੀ ਆ ਵੀ ਕੋਈ ਇਕੱਲਾ ਕਹਿ ਦੇਵੇ ਵੀ ਇਸ ਕਲਰ ਦਾ ਹੀ ਚਾਹੀਦਾ ਸਾਨੂੰ।
ਠੀਕ ਹੈ। ਆ ਆ ਜਾਂਦੇ ਘੇਰੇ ਤੇ ਤਿੰਨ ਵੇਲਾਂ, ਤੇ ਇਧਰ ਫਿਰ ਆ ਗਲੇ ਤੇ ਡਿਜ਼ਾਈਨ ਆ ਗਿਆ, ਬਹੁਤ ਵਧੀਆ ਇਹ ਵੀ।
ਹਾਂਜੀ।
ਵਾਓ, ਕਿੰਨਾ ਪਿਆਰਾ ਡਿਜ਼ਾਈਨ ਹੈ।
ਇਹਦੇ ਨਾਲ ਚਾਹੇ ਲਹਿੰਗਾ ਬਣਵਾ ਲਓ, ਚਾਹੇ ਕੁਛ ਵੀ ਬਣਵਾ ਲਓ।
ਹਾਂ, ਬਹੁਤ ਸੋਹਣਾ ਨਾ,
ਹਾਂਜੀ।
ਬਹੁਤ ਪਿਆਰਾ ਡਿਜ਼ਾਈਨ ਹੈ। ਦੇਖੋ ਇਸ ਤਰ੍ਹਾਂ ਇਹ ਹਿਰਨ ਵਾਲਾ ਡਿਜ਼ਾਈਨ ਹੈ ਨਾ ਇਹ।
ਹਿਰਨ।
ਹਾਂ, ਬਹੁਤ ਪਿਆਰਾ ਹੈ, ਕਲਰ ਹੀ ਬਹੁਤ ਪਿਆਰਾ ਹੈ ਇਸਦਾ।
ਆਹ ਇਹਦੀ ਬਾਜੂ ਇਹ ਵੀ ਅੱਗੇ ਪਿੱਛੇ ਚਾਕਾਂ ਤੇ ਆ, ਜਿੱਦਾਂ ਹਿਰਨ ਜਿਹੜੇ ਆ ਅੱਗੇ ਪਿੱਛੇ ਚਾਕ।
ਇਹ ਬਾਜੂ ਤੇ ਆ ਗਿਆ। ਅੱਛਾ, ਪਿੱਛੇ ਵੀ ਚਾਕਾ ਤੇ ਆ ਗਿਆ।
ਹਾਂਜੀ।
ਠੀਕ ਹੈ। ਤੇ ਫਿਰ ਇਹਨਾਂ ਦੀ ਰੇਂਜ ਵਗੈਰਾ?
ਜਿਹੜੇ ਪਿਓਰ ਦੇ ਉਹ ਥੋੜੀ ਅਪ ਰੇਂਜ ਚ ਆ, ਬਾਕੀ ਠੀਕ ਨਾਰਮਲ ਚੱਲ ਜਾਂਦੇ ਆ।
ਹਾਂਜੀ, ਠੀਕ ਠੀਕ। ਹਾਂਜੀ, ਇਹ ਤਾਂ ਹੈ ਸਹੀ।
ਮੈਜੈਂਟਾ ਹੋਇਆ, ਇੱਕ ਰਾਇਲ ਬਲੂ ਹੋਇਆ, ਇੱਕ ਫਰੋਜੀ ਹੋਇਆ, ਤਿੰਨ ਕਲਰ।
ਫਿਰ
ਕਈ ਵਾਰ ਕਸਟਮਰ ਫੋਨ ਕਰਕੇ, ਹਾਂਜੀ,
ਕਲਰ ਦਾ ਵੀ ਦੇਖਣਾ ਪੈਂਦਾ।
ਹਾਂਜੀ।
ਫੋਨ ਕਰਕੇ ਕਹਿਣਗੇ ਨਾ ਵੀ ਸਾਨੂੰ ਆਹ ਕਲਰ 'ਚ ਚਾਹੀਦਾ ਸੀ, ਫਿਰ ਪਹਿਲਾਂ ਦੱਸ ਦਈਦਾ ਵੀ ਇਹ ਫਿਰ ਪਿਓਰ 'ਚ ਜਾਊਗਾ, ਵੀ ਉਹ ਤੁਸੀਂ ਦੇਖ ਲਓ।
ਪਿਓਰ 'ਚ ਜਾਂਦੇ ਆ, ਹਾਂ, ਫਿਰ ਇਹਨਾਂ ਦੀ ਸ਼ਾਈਨਿੰਗ ਵੀ ਪਿਓਰ 'ਚ ਹੀ ਆਉਂਦੀ ਆ।
ਹਾਂਜੀ, ਉਹ ਨਾ ਦੀਦੀ ਹੋ ਤਾਂ ਜਾਂਦਾ ਪਰ ਦੱਬ ਰਹਿ ਜਾਂਦੇ ਪੂਰੇ ਦੇ।
ਹਾਂਜੀ ਹਾਂਜੀ, ਇਹ ਤਾਂ ਹੈ, ਸਹੀ ਹੈ।
ਤੇ ਉਹ ਪ੍ਰੋਪਰ ਐਡਜਸਟ ਨਹੀਂ ਹੁੰਦਾ। ਕਿਸੇ ਨੇ ਸਾਨੂੰ ਕਿਹਾ ਕਿਤੋਂ ਨਾ ਰਹਿ ਜਾਂਦਾ ਅਲੱਗ ਅਲੱਗ ਸ਼ੇਡ।
ਅੱਛਾ, ਇਹ ਹਜੇ ਤਿਆਰ ਕਰਨਾ। ਅੱਛਾ, ਡਾਈ ਕਰਵਾਇਆ ਇਹ ਤੁਸੀਂ?
ਡਾਈ ਉਹਨਾਂ ਕਹਿੰਦੇ ਸੀ ਫਰੋਜੀ ਸੈਮੀ ਤੇ ਡਾਈ ਕਰਵਾ ਕੇ ਦਿਖਾਓ ਸਾਨੂੰ ਇੱਕ ਵਾਰ, ਮੰਨਦੇ ਨਹੀਂ ਸੀਗੇ।
ਹੂੰ। ਅੱਛਾ,
ਤੇ ਸਾਨੂੰ ਤਾਂ ਨਹੀਂ ਫਿਰ ਉਹ ਜਿੱਦਾਂ ਦਾ ਫਰੋਜੀ ਉਹ ਖਿਲ ਕੇ ਆਉਣਾ, ਉਹ ਚੀਜ਼ ਨਹੀਂ ਕਿਤੋਂ ਡਾਰਕ ਕਿਤੋਂ ਲਾਈਟ ਇੱਦਾਂ ਰਹਿੰਦਾ ਹੈ।
ਉਹ ਚੀਜ਼ ਨਹੀਂ ਆਉਂਦੀ, ਹਾਂ ਸਹੀ ਹੈ।
ਫਿਰ ਮੈਂ ਰੱਖ ਲਿਆ ਸੀ, ਮੈਂ ਕਿਹਾ ਕਈ ਵਾਰ ਨਾ ਜਿੱਦਾਂ ਮੇਰੀਆਂ ਬੇਟੀਆਂ ਕਈ ਵਾਰ ਚੱਲ ਬੱਚਿਆਂ ਦੇ ਰੈਡੀ ਹੋ ਜਾਂਦੇ ਕਰਵਾ ਲੈਂਦੇ ਉਹਨਾਂ ਦੇ ਤਾਂ ਹੁੰਦਾ ਉਹਨੂੰ, ਹਾਂਜੀ, ਦਿਖਾਇਆ ਜਾਂਦਾ।
ਹਾਂਜੀ, ਬੱਚਿਆਂ ਦੇ ਰੈਡੀ ਹੋ ਜਾਂਦੇ ਆ, ਜਾਂ ਕੋਈ ਘੱਟ ਰੇਂਜ ਵਾਲਾ ਹੁੰਦਾ ਲੈਣ ਵਾਲਾ ਨਾ ਫਿਰ, ਹਾਂ ਇਹ ਵੀ ਫਿਰ ਪਿਓਰ ਨਹੀਂ ਲੈ ਸਕਦਾ ਕੋਈ।
ਦੱਸ ਕੇ ਚੀਜ਼ ਕੀਤੀ ਦਾ ਫਰਕ ਹੁੰਦਾ,
ਦੱਸ, ਹਾਂਜੀ,
ਹਾਂ
ਬਾਅਦ ਚ
ਤਾਂ ਹੀ ਫਿਰ ਅਸੀਂ ਉਹਨਾਂ ਨੂੰ, ਉਹ ਕਹਿੰਦੇ ਨਹੀਂ ਸਾਨੂੰ ਕਰਵਾ ਕੇ ਦਿਖਾ ਦਿਓ, ਅਸੀਂ ਫਿਰ ਦਿਖਾ
ਸਹੀ ਹੈ ਬਿਲਕੁਲ।
ਕਿਉਂਕਿ ਤੁਹਾਡਾ ਡੇਲੀ ਦਾ ਕੰਮ ਤੁਹਾਨੂੰ ਪਤਾ, ਅਸੀਂ ਤਾਂ ਆ
ਦਿੱਤੇ। ਹਾਂਜੀ,
ਹੂੰ।
ਕੇ ਕਹਿ ਦੇਣਾ ਵੀ ਸਾਨੂੰ ਐਵੇਂ ਹੋਵੇ ਤੇ ਸੂਟ ਤਿਆਰ ਕਰਨ ਨੂੰ ਬੋਲਿਆ,
ਸਾਨੂੰ ਤਾਂ ਰੇਂਜ ਜ਼ਿਆਦਾ ਪੈਂਦੀ ਹੈ।
ਹਾਂ, ਉਹ ਕਹਿੰਦੇ ਅਸੀਂ ਫਿਰ ਪਹਿਲਾਂ ਹੀ ਕਹਿ
ਠੀਕ ਹੈ, ਤੇ
ਹਾਂ,
ਸੀ ਕਿ ਉਹਦਾ ਦੁਪੱਟਾ ਡਾਈ।
ਇਹ ਵਾਲਾ ਰੈਡੀ ਕੀਤਾ ਹੋਇਆ ਨਾ।
ਹਾਂਜੀ, ਤੇ ਉਹਦਾ ਬਾਟਮ, ਉਹਦਾ ਬਾਟਮ ਤੇ ਵਰਕ ਸੀ ਪਰ ਉਹਨਾਂ ਨੇ ਨਹੀਂ ਕਰਵਾਇਆ, ਤੇ ਦੁਪੱਟਾ ਇਹਦਾ ਡਾਈ ਕਰਨ ਵਾਸਤੇ ਦਿੱਤਾ।
ਅੱਛਾ। ਅੱਛਾ। ਹੂੰ। ਬਹੁਤ ਪਿਆਰਾ ਆ ਇਹ ਹੈਗਾ, ਕਰੀਮ ਕਲਰ ਤੇ ਗੋਲਡਨ ਕਲਰ ਦਾ ਕੰਬੀਨੇਸ਼ਨ ਹੈ ਨਾ।
ਕਰੀਮ, ਹਾਂਜੀ,
ਮਸ਼ੀਨੀ ਔਰ ਹੈਂਡ ਵਰਕ ਦੋਨੋਂ ਹੈ ਇਸ ਤੇ ਨਾ।
ਇਹ ਹੈਂਡ ਨਾਲ ਹੀ ਹੈ ਸਾਰਾ।
ਅੱਛਾ, ਇਹ ਸਾਰਾ ਹੈਂਡ ਵਰਕ ਹੈ।
ਹਾਂਜੀ, ਹੈਂਡ ਵਰਕ ਹੀ ਹੈ।
ਅੱਛਾ, ਬਹੁਤ ਪਿਆਰਾ ਆ।
ਹਾਂਜੀ, ਇਹ ਸਾਰਾ ਕੁਝ ਹੈਂਡ ਨਾਲ।
ਤੇ ਇਹ ਵੀ ਸਾਰਾ ਹੈਂਡ ਵਰਕ ਹੀ ਆ, ਗਲੇ ਤੇ ਵੀ
ਹਾਂਜੀ, ਗਲੇ ਤੇ ਵੀ ਆ ਪੈਚ ਲੱਗਿਆ ਹੋਇਆ ਪਿੱਛੇ, ਡਬਲ ਪਾਈਪਿੰਗ ਕੀਤੀ ਹੋਈ ਆਪਾਂ ਇੱਥੇ, ਜਿੱਦਾਂ ਟ੍ਰਿਪਲ ਪਾਈਪਿੰਗ ਹੋਈ ਹੋਈ ਇਹਨਾਂ ਦੇ।
ਪੈਚ ਲੱਗਿਆ ਬਹੁਤ। ਅੱਛਾ, ਪੈਚ ਲਾ ਕੇ। ਹਾਂਜੀ।
ਪਹਿਲਾਂ ਬਲੂ ਫਿਰ ਆ ਡਬਲ ਆ ਹੋ ਗਿਆ।
ਠੀਕ, ਬਹੁਤ ਪਿਆਰਾ, ਬਹੁਤ ਹੀ ਸੋਹਣੇ ਡਿਜ਼ਾਈਨ ਦਾ ਬਣਾਇਆ ਹੋਇਆ ਨਾ।
ਹਾਂਜੀ,
ਹਾਂਜੀ, ਔਰ ਪੂਰੀ ਸਫਾਈ ਵੀ ਬਹੁਤ ਹੈ। ਗਲਾ।
ਤਾਂ ਹੀ ਆਉਂਦਿਆਂ ਸਾਰੀ ਉਹਨਾਂ ਨੇ ਦੇਖਿਆ ਪਿਆ ਹੀ ਸੀ ਹੋ ਕੇ ਆਇਆ, ਕਹਿੰਦੇ ਨਹੀਂ ਸਾਨੂੰ ਉਹਨਾਂ ਦੇ ਦੋ ਸੂਟਾਂ ਦਾ ਹੋ ਗਿਆ।
ਅੱਛਾ, ਇਸ ਦੇ ਵਿੱਚ ਇੱਕ ਰੈੱਡ ਕਲਰ ਤਿਆਰ ਸੀਗਾ ਜਿਹੜਾ ਤੁਸੀਂ ਪਾਇਆ ਸੀ ਨਾ, ਰੈੱਡ ਕਲਰ ਦਾ, ਉਹ ਵੀ ਸੇਮ ਡਿਜ਼ਾਈਨ ਦਾ ਹੀ ਸੀਗਾ।
ਹਾਂਜੀ, ਰੈੱਡ ਕਲਰ ਦਾ ਉਹ ਨਹੀਂ, ਉਹ ਹੋਰ ਡਿਜ਼ਾਈਨ ਸੀ ਥੋੜਾ ਜਿਹਾ।
ਹੋਰ ਡਿਜ਼ਾਈਨ ਸੀ, ਹਾਂ ਲੱਗਦਾ ਇਸ ਤਰ੍ਹਾਂ ਹੀ ਸੀਗਾ ਨਾ।
ਹਾਂਜੀ, ਥੋੜਾ ਜਿਹਾ ਅਲੱਗ ਸੀ ਇਸ ਤੋਂ।
ਹੂੰ।
ਉਹ ਵੀ ਤੇ ਹੀ ਕਰਵਾਈ ਆ।
ਇਹ ਤਾਂ ਕਲਰ ਬਹੁਤ ਪਿਆਰਾ ਹੈ। ਕਟ ਵਰਕ ਦਾ ਹੈ ਨਾ।
ਹਾਂਜੀ, ਇਹ ਜਿੱਦਾਂ ਜਿੱਦਾਂ ਇੱਕ ਅੱਧੀ ਵਾਰ ਵਾਸ਼ ਹੋ।
ਬਹੁਤ ਪਿਆਰਾ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਇਸ ਵਿੱਚ, ਕਰੀਮ ਪਿੰਕ ਤੇ ਇੱਥੇ ਪਰਪਲ ਕਲਰ ਦਾ ਨਾ।
ਜਾਂ ਕੁਛ ਉਹਨਾਂ ਦੇ ਦੁਪੱਟੇ ਰੈਡੀ ਕਰਨ ਵਾਲੇ ਹੋਣਗੇ ਨਾ ਜਿਵੇਂ।
ਹਾਂਜੀ, ਦੁਪੱਟੇ ਅਸੀਂ ਫਿਰ ਲਾਏ ਹੋਏ ਸੀ ਕਿ ਜਿੱਦਾਂ ਜਿਹਦੀ ਚੋਇਸ।
ਅੱਛਾ, ਆ ਸਾਈਡ ਕਰੇ ਥੋੜਾ ਜਿਹਾ। ਇਹ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। ਇਹ ਕੋਟਨ ਦੇ ਵਿੱਚ ਹੈ ਨਾ?
ਹਾਂਜੀ ਹਾਂਜੀ, ਕਾਟਨ ਸਟੱਫ।
ਕੋਟਨ ਸਟੱਫ ਹੀ ਹੈ ਨਾ ਇਹ? ਹਾਂ, ਦੁਪੱਟਾ ਦਿਖਾਇਓ ਇਸ ਦਾ।
ਇਹ ਦੁਪੱਟੇ ਨਹੀਂ ਦੀਦੀ ਬਣਾਏ ਹਜੇ ਕਿਸੇ ਦੇ।
ਅੱਛਾ ਅੱਛਾ, ਦੁਪੱਟੇ ਨਹੀਂ ਗੇ, ਆ ਕਮੀਜ਼ ਹੀ ਹੈ।
ਹਾਂਜੀ, ਨਾ
ਠੀਕ, ਹਾਂਜੀ,
ਕੱਪੜੇ ਬਾਕੀ ਨਾ ਹਰੇਕ ਦੀ ਅਲੱਗ ਚੋਇਸ ਹੁੰਦੀ ਹੈ।
ਹਾਂ,
ਚੋਇਸ ਹੁੰਦੀ ਵੀ ਉਹ ਤਾਂ
ਕਹਿੰਦਾ
ਨਹੀਂ ਭਾਜੀ, ਸਹੀ ਆ।
ਪਹਿਲਾਂ ਜਿਹੜੇ ਸਾਈਜ਼
ਇਹ ਤਾਂ ਹੈ, ਸਹੀ ਗੱਲ ਹੈ।
ਕੋਈ ਅਗਲਾ ਸਟੱਫ ਵੀ ਕੋਈ ਕੋਈ
ਆਪਾਂ ਇਹਦੇ 'ਚ ਆਪਾਂ ਮੰਨ ਲਓ ਪਿੰਕ ਦਾ ਤੇ
ਅੱਗੇ ਸਾਡੀਆਂ
ਭਾਲਦਾ ਹੈ।
ਇਹਦਾ ਟਾਈ ਡਾਈ ਕਰ ਦਈਏ, ਫਿਰ ਅਗਲਾ ਕਹੇ ਮੈਂ ਤਾਂ
ਅਲਮੀਰਾ ਭਰੀ ਪਈ ਆ, ਜਦੋਂ ਅਸੀਂ ਓਪਨਿੰਗ
ਹਾਂਜੀ,
ਬੇਸ ਕਲਰ ਹੀ ਲੈਣਾ।
ਕਰੀ ਨਾ ਸਾਰਿਆਂ ਨੂੰ ਅਸੀਂ
ਕੋਈ ਲਾਈਟ ਕਲਰ ਦਾ ਲੈਣਾ ਚਾਹੁੰਦਾ, ਕੋਈ ਡਾਰਕ ਕਲਰ ਦਾ ਲੈਣਾ ਚਾਹੁੰਦਾ ਆ।
ਸਹੀ ਹੈ
ਦੁਪੱਟੇ ਅਗਲੇ ਦੇ ਅਕੋਰਡਿੰਗ
ਹਾਂਜੀ
ਕੋਈ ਕਹਿੰਦਾ ਮੈਨੂੰ ਚਨੂਨ ਦਾ, ਕੋਈ ਕਹਿੰਦਾ ਪਿਓਰ ਦਾ
ਹੀ ਜ਼ਿਆਦਾ ਡਾਈ ਕਰਾਂਗੇ।
ਹੂੰ।
ਹਾਂਜੀ, ਹੁਣ ਅੱਗੇ ਮੈਨੂੰ ਇਹ ਕਹਿੰਦੇ ਇੰਨੇ ਦੁਪੱਟੇ ਪਏ ਹੁਣ ਆਪਣੇ।
ਚਾਹੀਦਾ, ਅੱਡ ਅੱਡ ਆਪਦੀ ਚੋਇਸ
ਇਹ ਵੀ ਕੋਟਨ ਤੇ ਆ, ਬਹੁਤ ਸੋਹਣਾ।
ਅਸੀਂ ਲਾਹ ਲਾ ਕੇ ਰੱਖੀ।
ਲਾਈਟ ਗ੍ਰੀਨ ਤੇ ਡਾਰਕ ਪਿੰਕ ਔਰ ਲਾਈਟ ਪਿੰਕ ਕਲਰ ਦਾ।
ਇਹ ਤਾਂ ਘਰੋਂ ਹੀ ਰਲ ਜਾਂਦਾ ਕਈ ਵਾਰੀ ਅਸੀਂ।
ਸਹੀ ਆ, ਲਾਲਚ ਹੋ ਜਾਂਦਾ ਵੀ ਘਰੇ ਸ਼ਫੂਨ ਦੇ ਪਏ ਆ, ਰਲ ਜਾਂਦੇ ਆ।
ਸੀ ਹੁੰਦਾ ਸੀ ਅੱਜ ਦਾ ਦੁਪੱਟਾ ਤਾਂ ਹੈਗਾ ਹੀ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ, ਬਿਲਕੁਲ ਸਹੀ ਹੈ।
ਉਹ ਤਾਂ ਜਿੱਥੇ ਨਹੀਂ ਬਚਤ।
ਇਹ ਵੀ ਲਾਈਟ ਲਾਈਟ ਕਲਰ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ। ਅੱਛਾ, ਘੇਰੇ ਤੇ ਹੈਗਾ ਕਰੀਮ ਕਲਰ ਦੇ ਛੋਟੀ ਛੋਟੀ ਬੂਟੀ ਹੈ, ਜਿਵੇਂ ਕਿ ਥ੍ਰੈਡ ਵਰਕ, ਤੇ ਇੱਧਰ ਜਿਹੜਾ ਲਾਈਟ ਔਰ dark colour, pink colour, yellow ਔਰ ਲਾਈਟ ਗ੍ਰੀਨ ਕਲਰ ਜਿਹੜਾ ਬਹੁਤ ਸੋਹਣਾ ਲੱਗ ਰਿਹਾ। ਇਸ ਤਰ੍ਹਾਂ ਦਾ ਡਿਜ਼ਾਈਨ ਇਹਦਾ ਲੁੱਕ ਹੁੰਦਾ। ਇਹਦਾ ਕਲਰ ਬਹੁਤ ਪਿਆਰਾ ਨਾ। ਸਹੀ ਹੈ। ਇਹਦਾ ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ, ਘੇਰੇ ਦੇ ਉੱਤੇ ਸਾਰਾ ਥ੍ਰੈਡ ਵਰਕ ਨਾਲ ਕੀਤਾ ਹੋਇਆ ਹੈ। ਡਾਰਕ ਗ੍ਰੀਨ ਕਲਰ ਹੈ, ਬਰਾਊਨ ਹੈ ਤੇ ਲਾਈਟ ਪਰਪਲ ਤੇ ਡਾਰਕ ਪਰਪਲ। ਬਹੁਤ ਸੋਹਣਾ ਡਿਜ਼ਾਈਨ ਇਸ ਤੇ ਬਣਿਆ ਹੋਇਆ। ਇਹ ਵੀ ਕੋਟਨ ਤੇ ਤਿਆਰ ਕੀਤਾ ਹੋਇਆ ਨਾ।
ਇੱਦਾਂ ਦੇ ਪਸੰਦ ਆਉਣੇ।
ਪਸੰਦ ਆਉਂਦੇ ਕੁਛ ਗਰਮੀ ਦੇ ਵਿੱਚ ਆਏ ਜੀ ਸੋਹਣੇ ਲੱਗਦੇ ਆਈ। ਬਹੁਤ ਪਿਆਰਾ, ਦੇਖਿਓ, ਇਹ ਲੈਸ ਲਾਈ ਹੈ ਨਾ ਇੱਧਰ?
ਹਾਂਜੀ, ਆ ਵਿੱਚ।
ਅੱਛਾ, ਲੈਸ ਦੇ ਉੱਤੇ ਬਿਲਕੁਲ ਬਾਰੀਕ ਡਿਜ਼ਾਈਨ ਹੈ ਨਾ, ਬਹੁਤ ਪਿਆਰਾ ਇਹ ਤਾਂ। ਇਸ ਕਲਰ ਤੇ ਇਹਦਾ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈ ਥ੍ਰੈਡ ਵਰਕ ਦਾ। ਘੇਰੇ ਤੇ ਆ ਔਰ ਉਸ ਤੋਂ ਬਾਅਦ ਹੈਗਾ ਜੀ ਇੱਧਰ ਗਲੇ ਤੇ। ਬਹੁਤ ਪਿਆਰਾ ਡਿਜ਼ਾਈਨ ਹੈ, ਬਿਲਕੁਲ ਬਰੀਕ ਔਰ ਬਹੁਤ ਹੀ ਸਫਾਈ ਨਾਲ ਕੀਤਾ ਹੋਇਆ ਹੈ।
ਜਿਵੇਂ ਪੇਂਟ ਕਰਿਆ ਹੁੰਦਾ।
ਪੇਂਟ ਤਰ੍ਹਾਂ ਲੱਗਦਾ, ਸਹੀ ਹੈ। ਅੱਛਾ, ਇਹ ਬਾਜੂ ਤੇ ਕੀਤਾ ਹੋਇਆ। ਸਮਰ ਸੀਜ਼ਨ ਵਾਸਤੇ ਤਾਂ ਇਦਾਂ ਦੇ ਵਧੀਆ ਰਹਿੰਦੇ ਆ ਨਾ, ਨਾ ਚੁੱਭੇ ਨਾ ਕਰੇ।
ਆਹ ਸਲਵਾਰ।
ਅੱਛਾ, ਸਲਵਾਰ ਤੇ ਵੀ ਹੈ ਨਾ। ਇਹ ਪੌਂਚੇ ਤੇ ਆ ਜਾਊਗਾ ਸਾਰਾ। ਬਹੁਤ ਸੋਹਣਾ ਡਿਜ਼ਾਈਨ ਹੈ। ਅੱਛਾ, ਇਹ ਜੋਰਜੱਟ ਚ ਆ ਜਾਂਦਾ।
ਹਾਂਜੀ, ਇਹ ਇਕੱਲੀ ਬਾਟਮ ਕਰਵਾਈ ਹੋਈ ਹੈ।
ਇਹ ਘੇਰੇ ਤੇ ਆ ਗਿਆ?
ਨਹੀਂ, ਕੱਲੀ ਬਾਟਮ ਬਾਟਮ।
ਅੱਛਾ, ਬਾਟਮ ਤੇ। ਅੱਛਾ ਅੱਛਾ, ਸ਼ਰਟ ਉਹ ਹੈ ਇਹਦੇ ਨਾਲ।
ਪਲੇਨ ਆ। ਬਾਜੂ ਤੇ ਸੀ।
ਇਹ ਵੀ ਕੰਬੀਨੇਸ਼ਨ ਬਹੁਤ ਵਧੀਆ ਹੈ। ਇਹ ਜਾਰਜਟ ਦਾ ਪਲੇਨ ਬਾਟਮ ਹੈ, ਬਾਟਮ ਤੇ ਕੀਤਾ ਹੋਇਆ, ਇਦਾਂ ਪੌਂਚੇ ਤੇ ਆ ਜਾਊਗਾ। ਤੇ ਇਹ ਇਸ ਨਾਲ ਹੈਗਾ ਸ਼ਰਟ ਪ੍ਰਿੰਟ ਵਾਲਾ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਵੀ। ਜੇ ਤਿਆਰ ਕਰਨਾ ਆ, ਲੈਸਸ ਲੱਗਣਗੀਆਂ। ਹਾਂਜੀ ਹਾਂਜੀ, ਕਰੀਮ ਕਲਰ ਦੇ ਜਾਰਜਟ ਤੇ ਹੈ ਨਾ ਇਹ। ਇਸ ਤਰ੍ਹਾਂ ਦਾ ਲੁੱਕ ਹੈ ਇਹਦਾ ਵੀ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ। ਇਹ ਲਾਈਟ ਕਲਰ ਤੇ ਨਾ ਕਲਰ ਕੰਬੀਨੇਸ਼ਨ ਜ਼ਿਆਦਾ ਵਧੀਆ ਹੁੰਦਾ ਨਾ ਡਾਰਕ ਦਾ, ਜਿਵੇਂ ਲਾਈਟ ਕਲਰ ਦਾ ਆ ਜਾਂਦਾ ਨਾ।
ਆ ਵੀ।
ਇਹ ਬਾਜੂ ਹੋਣੀ ਆ, ਇਹ ਬਾਜੂ ਆ। ਲਾਈਨਿੰਗ ਲੱਗ ਕੇ ਔਰ ਇੱਥੇ ਇਹ ਲੈਸ ਲਾ ਕੇ ਬਹੁਤ ਵਧੀਆ ਤਿਆਰ ਹੋ ਜਾਊਗਾ। ਓਕੇ, ਇਹ ਪਰਪਲ ਕਲਰ ਤੇ ਹੈਗਾ, ਘੇਰੇ ਤੇ
ਘੇਰਾ।
ਕੱਟ ਵਰਕ ਹੈ ਤੇ ਨਾਲ ਹੀ ਆ ਡਿਜ਼ਾਈਨ ਹੈ। ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਇਹ ਵੀ।
ਬਾਜੂ ਹੈ।
ਇਸ ਤੇ ਵੀ ਕਰੀਮ ਤੇ light purple, light green colour ਦਾ ਜਿਹੜਾ ਕੰਬੀਨੇਸ਼ਨ ਬਹੁਤ ਸੋਹਣਾ ਲੱਗ ਰਿਹਾ। ਇਸ ਤਰ੍ਹਾਂ ਬਾਜੂ ਤੇ ਡਿਜ਼ਾਈਨ ਬਣਿਆ ਹੋਇਆ ਹੈ। ਬਾਟਮ ਤੇ ਵੀ ਹੈ?
ਹਾਂਜੀ, ਸੇਮ ਹੀ ਬਾਟਮ।
ਠੀਕ ਹੈ ਜੀ, ਇਹ ਬਾਟਮ ਤੇ ਬਣਿਆ ਹੋਇਆ।
ਸੋਹਣਾ ਜਾਲ।
ਇਹ ਵੀ ਕਲਰ ਬਹੁਤ ਸੋਹਣਾ ਲੁੱਕ ਦੇ ਰਿਹਾ ਨਾ। ਸਭ ਤੋਂ ਜ਼ਿਆਦਾ ਪਸੰਦ ਕਰਨ ਵਾਲਾ ਬਲੈਕ ਕਲਰ ਹੈ ਨਾ, ਚਾਹੇ ਆਪਣੇ ਗਰਮੀ ਆ ਲੇਕਿਨ ਬਲੈਕ ਕਲਰ ਜਿਹੜਾ ਹਰ ਕਿਸੇ ਦਾ ਫੇਵਰੇਟ ਹੁੰਦਾ ਨਾ।
ਹਾਂਜੀ।
ਤੇ ਬਲੈਕ ਕਲਰ ਦੇ ਉੱਤੇ ਵੀ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਲੱਗ ਰਿਹਾ। ਇਹ ਟਿਸ਼ੂ 'ਚ ਹੈ ਕਿ
ਨਹੀਂ, ਇਹ ਲਾਈਨਿੰਗ ਸ਼ਿਮਰ ਆ ਗਈ।
ਸ਼ਿਮਰ?
ਹਾਂਜੀ।
ਅੱਛਾ, ਸ਼ਿਮਰ ਦੇ ਵਿੱਚ ਲਾਈਨਿੰਗ ਵਾਲਾ ਸ਼ਿਮਰ ਆ ਗਿਆ ਇਹ। ਤੇ ਇਸ ਤੇ ਜਿਵੇਂ ਕਿ ਇਹ ਵਿਚਲੀ ਸਾਈਡ ਆ ਜਾਂਦਾ ਨਾ, ਫਰੰਟ ਦੇ ਵਿੱਚ, ਸੈਂਟਰ ਦੇ ਵਿੱਚ ਡਿਜ਼ਾਈਨ ਹੈ ਤੇ ਇੱਧਰ ਗਲੇ ਦਾ ਡਿਜ਼ਾਈਨ ਹੈ।
ਪੈਨਲਸ, ਹਾਂਜੀ, ਪੈਨਲ ਇੱਧਰ ਵੀ।
ਬਹੁਤ ਪਿਆਰਾ ਲੱਗ ਰਿਹਾ। ਹਲਕੀ ਜਿਹੀ ਹੈ ਕਢਾਈ ਪਰ ਬਹੁਤ ਸੋਹਣੀ ਲੱਗ ਰਹੀ ਹੈ।
ਹਾਂਜੀ।
ਉਹ ਆ ਗਿਆ ਨਾ, ਠੀਕ ਹੈ, ਬਹੁਤ ਪਿਆਰਾ ਲੱਗ ਰਿਹਾ ਡਿਜ਼ਾਈਨ।
ਹਾਂਜੀ।
ਕੈਮਰੇ ਦੇ ਵਿੱਚ ਥੋੜਾ ਬਲੈਕ ਨਹੀਂ ਲੱਗ ਰਿਹਾ, ਸ਼ਾਈਨ ਕਰ ਰਿਹਾ ਨਾ, ਤਾਂ ਕਰਕੇ।
ਹਾਂਜੀ।
ਇਸ ਤੋਂ ਇਲਾਵਾ ਜਿਵੇਂ ਗਰਮੀ ਵਾਸਤੇ ਕਾਟਨ ਦੇ ਹੈਗੇ ਆ ਨਾ ਸੂਟ, ਇਹ ਸਾਰੇ
ਚਾਹੇ ਕੋਈ ਇਹਦੀ ਬਾਟਮ ਬਣਵਾ ਲੇ, ਜਿੱਦਾਂ ਮਰਜ਼ੀ ਕੰਟਰਾਸਟ ਲੈ ਕੇ, ਚਾਹੇ ਇਹਦੀ ਸ਼ਰਟ।
ਇਸ ਤਰ੍ਹਾਂ ਦੇ ਹੈ, ਸਿੰਪਲ ਸੋਬਰ।
ਦੇ ਦੇਵਾਂਗੇ ਇਹਦੇ।
ਅੱਛਾ, ਇਸ ਤਰ੍ਹਾਂ ਹੈਗੇ ਆ ਸਿੰਪਲ ਸੋਬਰ ਜਿਹੜੇ ਆ ਸਾਰੇ ਡਿਜ਼ਾਈਨ ਅੱਜ ਵੀ ਪ੍ਰਿੰਟਡ ਹੈ ਸਾਰੇ।
ਇਹ ਆਪਾਂ ਨੂੰ ਠੀਕ ਰੇਂਜ ਦੇ ਪੈ ਜਾਂਦੇ ਆ।
ਹਾਂਜੀ ਵੀਰੇ, ਬਸ ਆਹੀ ਕੋਈ 850 900 ਪ੍ਰਿੰਟਡ ਆ ਜਾਂਦੇ ਨੇ।
ਰਹਿ ਗਿਆ ਪੱਟੀ।
ਅੱਛਾ, ਇੱਧਰ ਇਹ ਕੋਰਨਰ ਤੇ ਆ ਗਈ ਤੇ ਇੱਧਰ ਉੱਪਰ ਸਾਈਡ ਆ ਗਈ ਗਲੇ ਤੇ ਥੱਲੇ ਆ। ਬਾਜੂ ਤਿਆਰ ਕੀਤੀ ਹੈ ਇਹ?
ਬਾਜੂ ਆ ਗਈ। ਹਾਂਜੀ।
ਮਤਲਬ ਕੱਟ ਵਰਕ ਕਰਕੇ ਨਾ ਪੈਚ ਲਾਇਆ।
ਪੈਚ।
ਅੱਛਾ, ਪੈਚ ਲਾਇਆ ਹੋਇਆ ਨਾ ਇਸ ਕਲਰ ਦਾ। ਤੇ ਬਾਜੂ ਤੇ ਇਸ ਤਰ੍ਹਾਂ ਡਿਜ਼ਾਈਨ ਹੈ, ਗਲੇ ਤੇ ਆ ਗਿਆ
ਨਹੀਂ ਨਹੀਂ।
ਇਸ ਤਰ੍ਹਾਂ ਬਾਜੂ।
ਫਿਨਿਸ਼ਿੰਗ ਪੱਟੀ
ਹਾਂਜੀ।
ਪੱਟੀ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ।
ਹਾਂਜੀ, ਪੱਟੀ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ।
ਡਬਲ ਪਾਈਪਿੰਗ।
ਡਬਲ ਪਾਈਪਿੰਗ ਹੈ ਨਾ, ਪਰਪਲ ਔਰ ਕਰੀਮ ਕਲਰ ਦੀ, ਯਾਨੀ ਕਿ ਐਮਬ੍ਰੋਇਡਰੀ ਦੇ ਨਾਲ ਮੈਚਿੰਗ ਕੀਤੀ ਹੋਈ ਹੈ ਨਾ।
ਹਾਂਜੀ।
ਬਹੁਤ ਵਧੀਆ ਤਿਆਰ ਹੋ ਗਿਆ, ਦਾ ਲੁੱਕ ਬਹੁਤ ਸੋਹਣਾ ਲੱਗ ਰਿਹਾ ਤੇ ਦੁਪੱਟਾ ਤਾਂ ਹੋਰ ਵੀ ਸੋਹਣਾ ਆ। ਦੁਪੱਟੇ ਨਾਲ ਤਾਂ ਪੂਰੀ ਗ੍ਰੇਸ ਆ ਗਈ ਇਸ ਦੀ।
ਬਣਨ ਤੋਂ ਬਾਅਦ ਲੁੱਕ ਦਾ ਪਤਾ ਲੱਗਦਾ ਵੀ।
ਹਾਂਜੀ ਹਾਂਜੀ, ਇਹ ਤਾਂ ਹੈ, ਬਣਨ ਤੋਂ ਬਾਅਦ ਵਧੀਆ ਲੱਗਦਾ ਨਾ, ਬਹੁਤ ਸੋਹਣਾ ਲੱਗ ਰਿਹਾ। ਲਿਪਸਟਿਕ ਲਿਪਸਟਿਕ ਲਾਉਣੀ ਆ? ਹਾਏ ਹਾਏ, ਛੋਟੀ ਜਿਹੀ ਕੁੜੀ ਬਹੁਤ ਖਰਾਬ ਬਣ ਗਈ ਆ। ਆਏ ਏ ਲਾ ਲਾ।
ਲੈ ਲਾ ਦੇ।
ਐਵੇਂ ਐਵੇਂ।
ਨਹੀਂ, ਥੱਲੇ ਵੀ ਲਾਓ ਨਾ, ਆ ਕਰੋ ਆ।
ਜੀ।
ਚਲੋ ਲੱਗ ਗਈ, ਬਹੁਤ ਸੋਹਣਾ, ਨਾਈਸ, ਬਿਊਟੀਫੁਲ।
ਦੇ ਵਿੱਚ ਹੀ ਲੱਗਿਆ ਸੀ, ਤੁਹਾਡੀਆਂ ਸਾਲੀਆਂ ਲੱਗਦੀਆਂ ਆਪਸੀ ਲੱਗੀਆਂ ਪਈਆਂ ਗੱਲਾਂ ਬਾਤਾਂ ਕਰਨ।
ਇਹ ਸਾਡੇ ਟੀਚਰ ਵੀ ਹੁੰਦੇ ਸੀ ਗੁਰੂ ਨਾਨਕ ਚ, ਕੰਪਿਊਟਰ ਪੜ੍ਹਾਉਂਦੇ ਹੁੰਦੇ ਸੀ।
ਸਹੀ ਆ, ਤੁਸੀਂ ਸੀਗੇ ਉਦੋਂ?
ਹਾਂਜੀ, ਸਾਨੂੰ ਨਹੀਂ ਯਾਦ।
ਅੱਛਾ, ਮੈਨੂੰ ਨਹੀਂ ਯਾਦ ਉਦੋਂ, ਬਾਕੀ ਬੱਚਿਆਂ ਦਾ ਤਾਂ ਯਾਦ ਹੈ।
ਮੈਂ ਕਿ ਮੈਂ ਇੱਕ ਵਾਰ ਪੈਸੇ ਵੀ ਲੈ ਕੇ ਗਈ ਸੀ ਤੁਹਾਡੇ ਤੋਂ, ਦੀਦੀ ਮੇਰੇ ਪੈਸੇ ਘਰੇ ਰਹਿ ਗਏ, ਮੈਂ ਤਾਂ ਹੁਣ ਬੱਸ ਤੇ ਜਾਣਾ।
ਹੁਸ਼ਿਆਰ ਬਹੁਤ ਹੁੰਦੀ ਸੀ ਸੀਪੀ।
ਅੱਛਾ, ਮੈਨੂੰ ਤਾਂ ਯਾਦ ਹੀ ਨਹੀਂ ਬਿਲਕੁਲ ਵੀ, ਬਹੁਤ ਟਾਈਮ ਹੋ ਗਿਆ ਨਾ ਫਿਰ। ਹਾਂ, 25 ਸਾਲ ਹੋ ਚੱਲੇ ਆ ਇਸ ਕਰਕੇ।
ਸੀਪੀ ਇੰਟੈਲੀਜੈਂਟ ਹੁੰਦੀ ਸੀਗੀ ਬਹੁਤ।
ਹਾਂ, ਇਹ ਤਾਂ ਹੈ। ਇਹ ਹੈਗੇ ਆ ਬੁਟੀਕ ਦੇ ਓਨਰ ਤੇ ਇਹ ਮੇਰੇ ਫਰੈਂਡ ਸਰਕਲ 'ਚ ਹੈ। ਇਹਨਾਂ ਦਾ ਨਾਮ ਵੀ ਸੰਦੀਪ ਹੈ ਤੇ ਇਹਨਾਂ ਦਾ ਹੈਗਾ ਬੁਟੀਕ ਜੀ। ਤੁਸੀਂ ਜ਼ਰੂਰ ਵਿਜ਼ਿਟ ਕਰਨਾ, ਬਹੁਤ ਸੋਹਣੇ ਸੂਟ ਹੈ, ਤੁਸੀਂ ਦੇਖ ਹੀ ਲਿਆ ਹੋਣਾ ਆ ਤੇ ਜ਼ਰੂਰ ਵਿਜ਼ਿਟ ਕਰਨਾ, ਦੇਖਣਾ ਇਹਨਾਂ ਦਾ ਬੁਟੀਕ ਬਹੁਤ ਵਧੀਆ। ਆਪਾਂ ਚਾਹੁੰਦੇ ਆ ਵੀ ਇਹ ਵੀ ਅੱਗੇ ਜਾਣ, ਹੈ ਨਾ? ਤੇ ਹਾਂਜੀ, ਬਹੁਤ ਪਿਆਰ ਨਾਲ ਆਪਾਂ ਇਹਨਾਂ ਨਾਲ 25 ਸਾਲਾਂ ਬਾਅਦ ਮਿਲੇ ਆ, ਹਨਾ?
ਤੁਸੀਂ ਸਾਰੇ ਜ਼ਰੂਰ ਵਿਜ਼ਿਟ ਕਰਿਓ।
25 ਵਜੇ ਦਾ ਸੰਜੋਗ ਹੋਣੇ ਸੀਗੇ, ਹਨਾ, 25 ਸਾਲਾਂ ਤੋਂ ਬਾਅਦ, ਤੇ ਬਹੁਤ ਵਧੀਆ ਜਿਹੜਾ ਮਿਲਾਨ ਆਪਣਾ ਹੋਇਆ, ਗੱਲਾਂ ਬਾਤਾਂ ਕੀਤੀਆਂ, ਕੌਫੀ ਪੀਤੀ। ਚਲੋ ਜੀ, ਹੁਣ ਆਪਾਂ ਚੱਲਦੇ ਆਂ।
Thank you.
ਬਹੁਤ ਹੀ ਸੋਹਣੇ ਤੇ ਪਿਆਰੇ ਪਿਆਰੇ ਜਿਹੇ ਬੁਟੀਕ ਪੀਸ ਅੱਜ ਤੁਹਾਨੂੰ ਤਿਆਰ ਕੀਤੇ ਹੋਏ ਦਿਖਾਏ ਜੀ। ਆਸ਼ਾ ਕਰਦੀ ਤੁਹਾਨੂੰ ਵੀ ਪਸੰਦ ਆਏ ਹੋਣਗੇ ਤੇ ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ ਇਸ ਬੁਟੀਕ ਤੇ। ਤੇ ਇਸ ਤੋਂ ਇਲਾਵਾ ਤੁਸੀਂ ਆਨਲਾਈਨ ਜਿਹੜੇ ਆ ਉਹ ਵੀ ਕੰਟੈਕਟ ਕਰ ਸਕਦੇ ਹੋ, ਪਾਰਸਲ ਮੰਗਾ ਸਕਦੇ ਹੋ। ਉਸ ਵਾਸਤੇ ਤੁਸੀਂ ਇੰਸਟਾ ਤੇ ਇਹਨਾਂ ਦੀ ਆਈਡੀ ਹੈਗੀ ਜੀ ਰੇਸ਼ਮੀ ਡੋਰੀਆ ਕ੍ਰੀਏਸ਼ਨ, ਤੁਸੀਂ ਫੋਲੋ ਕਰ ਸਕਦੇ ਹੋ ਤੇ ਇਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ, ਜਿੱਥੇ ਮਰਜ਼ੀ ਤੁਸੀਂ ਫੋਰਨ 'ਚ ਚਾਹੇ ਬੈਠੇ ਹੋਏ ਹੋ। ਤੇ ਅੱਜ ਤੁਹਾਨੂੰ ਮੈਂ ਕਾਫੀ ਸਾਰੇ ਬੁਟੀਕ ਪੀਸ ਜਿਹੜੇ ਦਿਖਾਏ ਆ ਤੇ ਬਹੁਤ ਵਧੀਆ ਲੱਗੇ ਸਾਨੂੰ। ਆਸ਼ਾ ਕਰਦੀ ਤੁਹਾਨੂੰ ਵੀ ਵਧੀਆ ਲੱਗੇ ਹੋਣਗੇ ਜੀ। ਤੇ ਇਸ ਦੇ ਨਾਲ ਹੀ ਆਪਾਂ ਅੱਜ ਵਾਲੇ ਵਲੌਗ the and ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰ ਦੇਣਾ ਜੀ। ਮਿਲਾਂਗੇ ਨੈਕਸਟ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ ਜੀ, ਹੱਸਦੇ ਵਸਦੇ ਰਹੋ ਜੀ।